ਲੋਕ ਹਿੱਤ, ਲੋਕਾਂ ਦੀ ਆਵਾਜ਼।
ਪੰਜਾਬੀ ਚੈਨਲ ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਕਸਬਾ ਗੋਇੰਦਵਾਲ ਸਾਹਿਬ ਵਿਖੇ ਡੀਐਸਪੀ ਦਫ਼ਤਰ ਦੇ ਬਾਹਰ ਇੱਕ ਨੌਜਵਾਨ, ਜਿਸ ਨੂੰ ਕੁਝ ਦਿਨ ਪਹਿਲਾਂ ਪਿੰਡ ਦੇ ਹੀ ਵਿਅਕਤੀਆਂ ਨੇ ਗੰਭੀਰ ਰੂਪ ਵਿੱਚ ਜ਼ਖਮੀ ਕਰਕੇ ਮੰਜੇ ਤੇ ਪਾ ਦਿੱਤਾ ਸੀ, ਉਸ ਨੂੰ ਇਨਸਾਫ ਦਿਵਾਉਣ ਲਈ ਵੱਖ-ਵੱਖ ਜਥੇਬੰਦੀਆਂ ਵੱਲੋਂ ਡੀਐਸਪੀ ਦਫ਼ਤਰ ਦਾ ਘਿਰਾਓ ਕੀਤਾ ਗਿਆ। ਇਸ ਮੌਕੇ ਪਿੰਡ ਕਾਹਲਵਾਂ ਦੇ ਨੌਜਵਾਨ ਜਗਦੀਸ਼ ਸਿੰਘ ਨੂੰ ਮੰਜੇ ਤੇ ਪਾ ਕੇ ਡੀਐਸਪੀ ਦਫ਼ਤਰ ਦੇ ਅੱਗੇ ਲਿਆਂਦਾ ਗਿਆ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, ਫੇਸਬੁੱਕ, ਇੰਸਟਾਗ੍ਰਾਮ ਤੇ ਫਾਲੋ ਜ਼ਰੂਰ ਕਰੋ। ਧੰਨਵਾਦ ਜੀ।
ਤੁਸੀਂ ਰੇਤਾ ਤੇ ਵੇਖਿਆ, ਰੇਤਾ 'ਚ ਜਦੋਂ ਐਮਐਲਏ ਦਾ ਭਣਵਈਆ ਫਸਿਆ, ਐਸਐਸਪੀ ਤਾਂ ਹੀ ਬਦਲਤਾ। ਚਾਹੀਦਾ ਤੇ ਐਸਐਸਪੀ ਨੂੰ ਸ਼ਾਬਾਸ਼ ਦੇਣੀ ਬਣਦੀ ਸੀ, ਪਰ ਉਹਨੂੰ ਬਦਲਤਾ ਵੀ ਅਸੀਂ ਤੇ ਬਣੇ ਹੀ ਰੇਤਾ ਖਾਣ ਲਈ, ਅਸੀਂ ਬਜਰੀ ਖਾ
ਚੋਹਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਰੇ ਪਿੱਟੋ, ਹਾਏ ਹਾਏ! ਮਰ ਗਿਆ ਐਸਐਚਓ, ਹਾਏ ਹਾਏ! ਐਸਐਚਓ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੋਸ਼ੀਆਂ ਦੇ ਨਾਲ ਸੱਜਣਤਾਈ ਵਿਖਾਉਣ ਵਾਲਾ ਐਸਐਚਓ ਚੋਹਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਚੋਰ ਹਾਏ ਹਾਏ! ਚੋਰ ਐਸਐਚਓ ਹਾਏ ਹਾਏ! ਐਮਐਲਏ ਦਾ ਚਮਚਾ ਐਸਐਚਓ ਦਾ ਬੇੜਾ ਗਰਕ!
ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀਆਂ ਕਰਨ ਵਾਲਾ ਡਿਪਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨੌਜਵਾਨ ਦੇ ਹੋਏ ਹਮਲੇ ਦੀ ਨਾ ਕਾਰਵਾਈ ਕਰਨ ਵਾਲਾ ਡਿਪਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਾਂ ਦੀ ਖੱਜਲ ਖਰਾਬੀ ਕਰਨ ਵਾਲਾ ਡਿਪਟੀ ਮੁਰਦਾਬਾਦ! ਥਾਣਿਆਂ 'ਚ ਪਏ ਕੇਸ ਨਾ ਸੁਣਨ ਵਾਲਾ ਡਿਪਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਹਲ ਵਾਲੇ ਨੌਜਵਾਨ ਤੇ ਹਮਲਾ ਕਰਨ ਵਾਲੇ ਦੋਸ਼ੀਆਂ ਤੇ ਨਾ ਕਾਰਵਾਈ ਕਰਨ ਵਾਲਾ ਡਿਪਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੋਸ਼ੀਆਂ ਨੂੰ ਨਾ ਫੜਨ ਵਾਲਾ ਡਿਪਟੀ ਮੁਰਦਾਬਾਦ! ਗੋਇੰਦਵਾਲ ਡਿਪਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜਨਤਕ ਜਥੇਬੰਦੀਆਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੜਨ ਵਾਲੇ ਲੋਕ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਗੋਇੰਦਵਾਲ ਡਿਪਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਮ ਪਾਰਟੀ ਦੇ ਕਹਿਣ ਤੇ ਧੱਕੇਸ਼ਾਹੀਆਂ ਕਰਨ ਵਾਲਾ ਡਿਪਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਹਾਂਜੀ।
ਮੇਰਾ ਮਨਜੀਤ ਸਿੰਘ ਬੱਗੂ, ਪਿੰਡ ਕੋਟ ਮੁਹੰਮਦ ਖਾਂ।
ਕੀ ਮਾਮਲਾ ਸਾਰਾ ਜਿਹੜਾ ਨੌਜਵਾਨ ਨੂੰ ਮੰਜੇ ਤੇ ਪਾ ਕੇ ਡੀਐਸਪੀ ਕੋਲ?
ਇਹ ਤੁਸੀਂ ਵੇਖ ਹੀ ਰਹੇ ਦੇ, ਜਿਹੜੀ ਧੌਣ ਦੇ ਮਣਕੇ ਟੁੱਟ ਚੁੱਕੇ ਆ, ਇਹ ਪੀਜੀਆਈ ਤੋਂ ਇਹਨੂੰ ਜਵਾਬ ਮਿਲ ਚੁੱਕਾ ਤੇ ਜਿਹੜੇ ਦੋਸ਼ੀ ਆ ਉਹਨਾਂ ਤੇ ਪਰਚਾ ਦਰਜ ਨਹੀਂ ਕੀਤਾ ਗਿਆ। ਉਹ ਆਮ ਪਾਰਟੀ ਦੇ ਬੰਦੇ ਆ। ਇਹ ਐਮਐਲਏ ਦੇ ਕਹਿਣ ਤੇ ਤੇ ਸਾਡੇ ਐਸਐਚਓ ਇਸ ਤਰ੍ਹਾਂ ਦੇ ਆ ਵੀ ਜੇ ਚੋਹਲੇ ਵਾਲੇ ਐਸਐਚਓ ਨੂੰ ਫੋਨ ਲਾਈਦਾ ਤਾਂ ਉਹ ਦੂਜਾ ਨਾਲ ਦਾ ਚੁੱਕਦਾ, ਜੀ ਮੈਂ ਇਹਦਾ ਸਲਾਹਕਾਰ ਬੋਲਦਾ, ਉਹ ਗੱਲ ਹੀ ਨਹੀਂ ਕਰਦਾ। ਜੇ ਗੋਇੰਦਵਾਲ ਵਾਲਾ ਐਸਐਚਓ ਆ, ਉਹ ਕਹਿੰਦਾ ਜੀ ਹੋ ਜੂ ਮਸਲਾ ਹੱਲ। ਇਹ ਡਿਪਟੀ ਸਾਹਿਬ ਜ਼ਿੰਮੇਵਾਰ ਅਫਸਰ ਹੀ, ਇਹਨਾਂ ਨਾਲ ਸਾਰੇ ਮਸਲਿਆਂ ਤੇ ਅਸੀਂ ਗੱਲ ਕਰ ਚੁੱਕੇ ਆ, ਪਰ ਹਰ ਵਾਰੀ ਲਾਰਾ ਲਾਇਆ ਜਾਂਦਾ। ਏਜੰਟਾਂ ਦੀ ਇੰਨੀ ਭੁਆਰ ਆ ਵੀ ਏਜੰਟਾਂ ਦੇ ਜਿਹੜੇ ਪੈਸੇ ਆ, ਉਹ ਲੋਕਾਂ ਕੋਲ ਠੱਗੀਆਂ ਮਾਰੀਆਂ, ਜਿਨ੍ਹਾਂ ਠੱਗੀਆਂ ਮਾਰੀਆਂ ਉਹ ਘਰ ਬੈਠੇ ਆ, ਪਰ ਉਹਨਾਂ ਨੂੰ ਫੜਿਆ ਨਹੀਂ ਜਾ ਰਿਹਾ। ਚੋਰੀ ਇੰਨੀ ਆ, ਰਾਹ 'ਚੋਂ ਲੋਕਾਂ ਕੋਲ ਮੋਬਾਈਲ ਖੋਹੇ ਜਾਂਦੇ ਆ, ਰਾਹ 'ਚੋਂ ਦਾਤਰਾਂ ਦੇ ਨਾਲ ਪੈਸੇ ਖੋਹੇ ਜਾਂਦੇ ਆ, ਪਰ ਕੋਈ ਕਾਰਵਾਈ ਨਹੀਂ। ਪੁਲਿਸ ਸੁੱਤੀ ਪਈ ਆ, ਪਤਾ ਸਾਰਾ ਹੀ ਆ ਪੁਲਿਸ ਨੂੰ। ਨਸ਼ਾ ਸ਼ਰੇਆਮ ਲੋਕਾਂ ਦੇ ਘਰਾਂ 'ਚ ਜਾ ਕੇ ਪੁੱਜ ਕਰਨ ਡਏ ਆ। ਲੋਕਾਂ ਦੱਸਿਆ ਵੀ ਆ ਨਸ਼ਾ, ਕਈ ਪਿੰਡਾਂ ਨੇ ਪੰਚਾਇਤਾਂ ਨੇ ਮਤੇ ਪਾ ਕੇ ਦਿੱਤੇ ਆ।
ਨੌਜਵਾਨ ਦੇ ਪ੍ਰਧਾਨ ਜੀ ਮਣਕੇ ਕਿਹਨਾਂ ਵੱਲੋਂ ਤੋੜੇ ਗਏ ਤੇ ਕਿਉਂ ਤੋੜੇ ਗਏ ਆ?
ਇਹ ਇਹਨਾਂ ਦੇ ਪਿੰਡ ਦੇ ਨੌਜਵਾਨ ਆ ਜੀ, ਉਹ ਦਰਖਾਸਤ ਇਹਨਾਂ ਦਿੱਤੀ ਆ ਵੀ ਕਿਹੜੇ ਕਿਹੜੇ ਬੰਦੇ ਨੇ ਸੱਟਾਂ ਲਾਈਆਂ। ਅਸਲ ਚਾਰ ਦੋਸ਼ੀ ਸੀ ਤੇ ਦੋ ਦੋਸ਼ੀ ਮੇਨ ਆ ਵਿੱਚ, ਉਹ ਦੋਸ਼ੀ ਦੋਵੇਂ ਕੱਢ ਦਿੱਤੇ ਗਏ ਵੀ ਉਹ ਆਮ ਪਾਰਟੀ ਦੇ ਬੰਦੇ ਸੀ।
ਤੇ ਕਿੰਨਾ ਚਿਰ ਜਿਹੜਾ ਤੁਹਾਡਾ ਪ੍ਰੋਟੈਸਟ ਜਾਰੀ ਰਹੂਗਾ?
ਇਹ ਪ੍ਰੋਟੈਸਟ ਅਸੀਂ ਵੱਖ-ਵੱਖ ਥਾਣਿਆਂ ਨਾਲ ਸੰਬੰਧਿਤ ਬੈਠੇ ਇੱਥੇ ਵੀ ਜਦੋਂ ਸਾਡੇ ਮਸਲੇ ਹੱਲ ਹੋ ਜਾਣਗੇ। ਅਸੀਂ ਕੋਈ ਲੰਮਾ ਪ੍ਰੋਟੈਸਟ ਨਹੀਂ ਇਹ ਕਰਨਾ ਵੀ ਜ਼ਿਆਦਾ ਅਸੀਂ ਜਨਤਾ ਨਹੀਂ ਇਕੱਠੀ ਕਰਨੀ, ਉਹ ਸਾਡੇ ਆਪਣੇ ਪ੍ਰੋਗਰਾਮ ਹੀ ਚੱਲ ਰਹੇ ਆ ਤੇ ਅਸੀਂ ਇਸ ਕਰਕੇ ਇੱਥੇ ਬਹਾਏ ਆ। ਸਾਰੇ ਇਹ ਮਾਮਲੇ ਵਾਲੇ ਆ, ਜਿੰਨੇ ਦਿਨ ਇਹ ਮਾਮਲੇ ਨਹੀਂ ਨਾ ਹੱਲ ਹੁੰਦੇ, ਓਨੇ ਦਿਨ ਅਸੀਂ ਇੱਥੇ ਬੈਠੇ ਰਹਿਣਾ। ਹੁਣ ਇਹ ਨਹੀਂ ਵੀ ਜੀ ਚੱਲ ਜੋ ਵਿਸ਼ਵਾਸ ਦਵਾ ਦਿੰਦੇ ਤੁਹਾਨੂੰ, ਜੇ ਮਸਲੇ ਹੱਲ ਕਰਨੇ ਆ ਤੇ ਮਸਲੇ ਕੋਈ ਐਡੇ ਵੱਡੇ ਨਹੀਂ, 1 ਘੰਟੇ 'ਚ ਹੱਲ ਹੋ ਸਕਦੇ।
ਕੀ ਚੇਤਾਵਨੀ ਕੀ ਪ੍ਰਸ਼ਾਸਨ ਨੂੰ?
ਚੇਤਾਵਨੀ ਇਹੋ ਵੀ ਅਸੀਂ ਇੱਥੇ ਬਵਾਂਗੇ ਪੱਕਾ, ਇਹ ਮੰਜੀ ਰੱਖੀ ਆ। ਦੂਜੇ ਵੀ ਸਾਥੀ ਇੱਕ ਡੇਰੇ ਸਾਹਿਬੋਂ ਆ, ਮਾਤਾ ਜਿਹਦੇ ਘਰ ਨਾਲੇ ਕੁੱਟਿਆ ਗਿਆ, ਹਾਲੇ ਉਹਦੀ ਮੰਜੀ ਵੀ ਲਿਆਉਣੀ ਆ, ਉਹਦੇ ਵੀ ਸੱਟਾਂ ਲੱਗੀਆਂ ਤੇ ਹਾਲੇ ਦੋਸ਼ੀ ਫੜੇ ਨਹੀਂ ਜਾ ਰਹੇ। ਇਸੇ ਤਰ੍ਹਾਂ ਵੱਖ-ਵੱਖ ਥਾਣਿਆਂ ਦੇ ਮਸਲੇ ਆ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਰੇਸ਼ਮ ਸਿੰਘ ਫੇਲੋਕੇ, ਜਮਹੂਰੀ ਕਿਸਾਨ ਸਭਾ ਦਾ ਸੂਬੇ ਦਾ ਆਗੂ।
ਕੀ ਮਾਮਲਾ ਸਾਰਾ ਜਿਹੜਾ ਡੀਐਸਪੀ ਦਫ਼ਤਰ ਸਾਹਮਣੇ ਜਿਹੜਾ ਨਾਅਰੇਬਾਜ਼ੀ ਹੋ ਰਹੀ ਹੈ?
ਇਹ ਮਾਮਲਾ ਇਹ ਆ ਕਿ ਕਾਹਲਵਾਂ ਤੋਂ ਆ ਸਾਥੀ ਵਾਲੇ ਇੱਧਰ ਭਾਵੇਂ ਕੈਮਰਾ ਘੁਮਾ ਕੇ ਵੇਖੋ, ਇਹਦੇ ਸੱਟਾਂ ਲਾਈਆਂ, ਮਣਕੇ ਤੋੜੇ ਆ, ਡਾਕਟਰ ਨੇ ਜਵਾਬ ਦਿੱਤਾ। ਤੇ ਜਿਹੜਾ ਡੀਐਸਪੀ ਆ, ਐਸਐਚਓ ਆ, ਚੌਂਕੀ ਇੰਚਾਰਜ, ਲਗਾਤਾਰ ਜਿਨ੍ਹਾਂ ਨੇ ਸੱਟਾਂ ਲਾਈਆਂ ਉਹਨਾਂ ਦੇ ਹੱਕ 'ਚ ਭੁਗਤ ਰਹੇ ਆ। ਨਸ਼ਾ ਜਿਹੜਾ ਪਿੰਡਾਂ 'ਚ ਬਹੁਤ ਵਿਕ ਰਿਹਾ। ਇਹਨਾਂ ਨੂੰ ਨਾ ਦੱਸੀਏ ਤੇ ਪਿੰਡ ਜਾਣ ਤੋਂ ਪਹਿਲਾਂ ਦੱਸ ਦਿੰਦੇ ਫਲਾਨਾ ਦੱਸ ਕੇ ਗਿਆ। ਪੱਤਰਕਾਰ ਫਤਿਹਾਬਾਦ ਤੋਂ ਉਹਦੇ ਘਰੋਂ ਮੋਬਾਈਲ ਚੁੱਕ ਕੇ ਲੈ ਗਏ ਚੋਰੀ, ਉਹਦਾ WhatsApp ਚੱਲ ਰਿਹਾ ਵਾ, ਇਹਨਾਂ ਤੋਂ ਬੰਦਾ ਨਹੀਂ ਫੜਿਆ ਜਾ ਰਿਹਾ। ਆਂਹਦੇ ਟਰੇਸ ਤੇ ਲਾਇਆ, WhatsApp ਤੇ ਉਹ ਚਲਾਉਣ ਡਿਆ, ਹੋਰ ਕਿੱਦਾਂ ਟਰੇਸ ਤੇ ਲਾਉਣਾ? ਧਰਨਾ ਲੱਗ ਜਾਂਦਾ ਵਾ, ਵਿਸ਼ਵਾਸ ਦਵਾ ਦਿੰਦੇ ਆ ਤੇ ਪੈਸੇ ਲੈ ਕੇ ਪੁਲਿਸ ਕੋਈ ਕੰਮ ਨਹੀਂ ਕਰਦੀ। ਪਹਿਲੀਆਂ ਸਰਕਾਰਾਂ ਨੂੰ ਠੀਕ ਅਸੀਂ ਕੋਸਦੇ ਹਾਂ, ਅਕਾਲੀ ਦਲ ਕਾਂਗਰਸੀਆਂ ਨੂੰ, ਪਰ ਉਹਨਾਂ ਤੋਂ ਪੰਜ ਕਦਮ ਅੱਗੇ ਚੱਲਣ ਡਿਆ ਭਗਵੰਤ ਮਾਨ ਦੀ ਸਰਕਾਰ, ਹਲਕੇ ਦਾ ਐਮਐਲਏ ਆ। ਮੈਂ ਹੁਣ ਐਮਐਲਏ ਨੂੰ ਸਵਾਲ ਕਰਦਾ ਵੀ ਆ ਵੇਖੋ ਕੀ ਹਾਲਾਤ ਕੀ ਆ ਬੰਦੇ ਦੀ, ਸੱਟਾਂ ਲੱਗੀਆਂ, ਮਣਕੇ ਟੁੱਟੇ ਆ, ਬੰਦੇ ਦਾ ਵੇਖੋ ਹਿੱਲ ਵੀ ਨਹੀਂ ਰਿਹਾ। ਮਜਬੂਰਨ ਪਰਿਵਾਰ ਨੂੰ ਇੱਥੇ ਲਿਆ ਕੇ ਰੱਖਣਾ ਪਿਆ ਤੇ ਅਸੀਂ ਜਮਹੂਰੀ ਕਿਸਾਨ ਸਭਾ ਵੱਲੋਂ ਇਹਨਾਂ ਨੂੰ ਸਮਰਥਨ ਦਿੱਤਾ। ਜਿੰਨਾ ਚਿਰ ਅੰਦੋਲਨ ਇਹ ਚੱਲਦਾ ਰਹੂਗਾ ਤੇ ਜਮਹੂਰੀ ਕਿਸਾਨ ਸਭਾ ਇੱਥੇ ਡਟ ਕੇ ਇਹਨਾਂ ਦੇ ਨਾਲ ਖੜ੍ਹੀ ਆ। ਅਸੀਂ ਨਹੀਂ ਸੀ ਚਾਹੁੰਦੇ ਕਿ ਗੁਰੂ ਸਾਹਿਬ ਦਾ ਸ਼ਤਾਬਦੀ ਚੱਲ ਰਹੀ, ਅਸੀਂ ਵੀ ਉਹਦੇ ਵਿੱਚ ਹਿੱਸਾ ਲੈਣਾ, ਪਰ ਸਾਨੂੰ ਇਹ ਮਜਬੂਰ ਕਰ ਰਿਹਾ। ਡੀਐਸਪੀ ਲਗਾਤਾਰ ਇੱਥੇ ਰਿਸ਼ਤੇਦਾਰੀ ਆ ਲਾਗੇ, ਤੇ ਜੇ ਕੋਈ ਕਾਰਵਾਈ ਕੋਈ ਕਰਦਾ ਤੇ ਉਹ ਕਹਿੰਦਾ ਮੈਂ ਤੇ ਡੀਐਸਪੀ ਦਾ ਰਿਸ਼ਤੇਦਾਰ ਆ। ਇਹ ਹਾਲਾਤ ਆ। ਮੈਂ ਬੇਨਤੀ ਕਰਨਾ ਚਾਹੁੰਦਾ ਭਗਵੰਤ ਮਾਨ ਨੂੰ, ਗਰਾਊਂਡ ਦੇ ਵਿੱਚ ਵੀ ਵੇਖੋ, ਅੰਦਰੋਂ ਰਿਪੋਰਟਾਂ ਤੁਹਾਨੂੰ ਗਲਤ ਦਿੰਦੇ ਜੇ। ਤੁਸੀਂ ਗਰਾਊਂਡ ਦੇ ਵਿੱਚ ਕੋਈ ਗੁਪਤਚਰ ਏਜੰਸੀਆਂ ਤੇ ਘਲਾ ਕੇ ਵੇਖੋ ਵੀ ਤੁਹਾਨੂੰ ਪਤਾ ਲੱਗ ਜੂ ਤੁਹਾਡੀ ਸਰਕਾਰ ਕੀ ਕਰਨ ਦੀ।
ਕੀ ਇਹ ਸਿਆਸੀ ਸ਼ਹਿ ਤੇ ਸਾਰਾ ਕੁਝ ਹੋ ਰਿਹਾ?
ਬਿਲਕੁਲ ਸਰੇਆਮ ਸਿਆਸੀ ਸ਼ਹਿ ਆ। ਬੰਦੇ ਨੇ ਸੱਟਾਂ ਮਾਰੀਆਂ, ਉਹ ਘਰ ਤੁਰੇ ਫਿਰਦੇ ਆ। ਲੱਖਾਂ ਰੁਪਈਆ ਮਾਰਿਆ ਬੰਦੇ ਦਾ, ਬੰਦਾ ਜਿਨ੍ਹਾਂ ਦਾ ਰੁਪਈਆ ਮਾਰਿਆ ਉਹਨਾਂ ਦੇ ਘਰ ਅਗਾੜੀ ਰੇਸਾਂ ਦੇ ਕੇ ਜਾ ਰਿਹਾ ਮੋਟਰਸਾਈਕਲ ਦੀਆਂ ਵੀ ਫੜ ਲਓ, ਮੇਰਾ ਡਿਪਟੀ ਰਿਸ਼ਤੇਦਾਰ ਆ। ਮੈਂ ਤਦੇ ਕਹਿੰਦਾ ਨਾ, ਗੁਪਤ ਇੱਥੇ ਰਿਪੋਰਟਾਂ ਹੋਣੀਆਂ ਚਾਹੀਦੀਆਂ। ਭਗਵੰਤ ਮਾਨ ਨੂੰ ਚਾਹੀਦਾ ਵਾ, ਹਾਲਾਂਕਿ ਉਹ ਤੇ ਪੁਸ਼ਤ ਪਨਾਹੀ ਉਹਨੇ ਵੀ ਇਹਨਾਂ ਦੀ ਐਮਐਲਏ ਦੇ ਹੱਕ 'ਚ ਭੁਗਤਣਾ, ਪਰ ਜਿਹੜਾ ਐਡੀਆਂ ਵੱਡੀਆਂ ਵੱਡੀਆਂ ਗੱਲਾਂ ਕਰਦਾ, ਗਰਾਊਂਡ ਤੇ ਆ ਕੇ ਵੇਖੋ ਕੀ ਬਣਿਆ।
ਚੇਤਾਵਨੀ ਕੀ ਸਰਕਾਰ ਨੂੰ?
ਅਸੀਂ ਇਹ ਅੰਦੋਲਨ ਸ਼ੁਰੂ ਕਰਤਾ ਵਾ। ਇਹ ਨਹੀਂ, ਇਹ ਧਰਨਾ ਨਹੀਂ, ਇਹ ਅੰਦੋਲਨ ਆ। ਇਹ ਰੋਜ਼ ਸਾਥੀ ਇੱਥੇ ਬਦਲਿਆ ਕਰਨਗੇ। ਸਾਥੀ ਇੱਥੇ ਪਿਆ, ਕੋਈ ਇਹਨੂੰ ਟਰੀਟਮੈਂਟ ਨਹੀਂ ਆ। ਇਹਨੂੰ ਕੁਝ ਵੀ ਹੋ ਗਿਆ, ਪ੍ਰਸ਼ਾਸਨ ਜ਼ਿੰਮੇਵਾਰ ਆ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੈਂ ਕੈਪਟਨ ਸਿੰਘ ਕਾਹਲਵਾਂ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜ਼ਿਲ੍ਹਾ ਕਮੇਟੀ ਮੈਂਬਰ।
ਕੀ ਮਾਮਲਾ ਸਾਰਾ ਜਿਹੜਾ ਡੀਐਸਪੀ ਦਫ਼ਤਰ ਤੁਹਾਡੀ ਬੈਠੇ ਹੋ?
ਆਹ ਨੌਜਵਾਨ ਆ ਜਗਦੀਸ਼ ਸਿੰਘ ਸਨ ਆਫ ਨਰਵੈਲ ਸਿੰਘ, ਪਿੰਡ ਕਾਹਲਵਾਂ ਤੋਂ ਆ। ਇਹ ਆਪਣੀ ਜਿਹੜੀ ਆ ਮਜ਼ਦੂਰੀ ਕਰਕੇ ਘਰ ਨੂੰ ਆ ਰਿਹਾ ਸੀ ਤੇ ਰਸਤੇ ਦੇ ਵਿੱਚ ਰੋਕ ਕੇ ਚਾਰ ਜਿਹੜੇ ਨੌਜਵਾਨਾਂ ਨੇ ਇਹਦੇ ਸੱਟਾਂ ਲਾਈਆਂ। ਇੱਕ ਨੇ ਲੋਹੇ ਦੀ ਰਾਡ ਜਿਹੜੀ ਮਾਰੀ ਧੌਣ ਤੇ, ਤੇ ਨਾਲ ਸਿਰ ਤੇ ਸੱਟ ਲੱਗ ਗਈ ਤੇ ਧੌਣ ਦੇ ਜਿਹੜੇ ਮਣਕੇ ਟੁੱਟੇ ਆ। ਤੇ ਇਹਨੂੰ ਪਹਿਲੋਂ ਕੈਰੋਂ ਹਸਪੀਟਲ ਲੈ ਕੇ ਗਏ ਤੇ ਉੱਥੋਂ ਰੈਫਰ ਕੀਤਾ ਤਰਨਤਾਰਨ, ਤਰਨਤਾਰਨ ਤੋਂ ਗੁਰੂ ਨਾਨਕ ਦੇਵ ਹਸਪੀਟਲ ਅੰਮ੍ਰਿਤਸਰ ਰੈਫਰ ਕੀਤਾ। ਗੁਰੂ ਨਾਨਕ ਦੇਵ ਵਾਲਿਆਂ ਨੇ 5 ਦਿਨ ਰੱਖ ਕੇ ਤੇ ਟਰੀਟਮੈਂਟ ਕੀਤਾ। ਉਹਨਾਂ ਆਖਿਆ ਵੀ ਜਦੋਂ MRI ਦੀ ਰਿਪੋਰਟ ਆਈ, ਉਹਨਾਂ ਕਿਹਾ ਸਾਡੇ ਵੱਸ ਦਾ ਰੋਗ ਨਹੀਂ ਹੈ, ਇਹਨੂੰ PGI refer ਕੀਤਾ। ਫਿਰ ਇਹ ਪਰਿਵਾਰ ਮਜ਼ਦੂਰ ਪਰਿਵਾਰ ਸੀ ਤੇ ਇਹਦਾ ਪਿੰਡ ਵੱਲੋਂ ਜਿਹੜਾ ਵਾ ਉਹਨਾਂ ਨੇ ਸਾਥ ਦਿੱਤਾ ਤੇ ਇੱਕ ਜਿਹੜੀ ਗੱਡੀ ਕਿਰਾਏ ਤੇ ਕਰਕੇ ਦਿੱਤੀ ਵੀ PGI ਜਿਹੜਾ ਆਪਾਂ ਇਹਦਾ ਇਲਾਜ ਕਰਵਾਉਣਾ। ਫਿਰ PGI ਵੀ ਜਿਹੜਾ ਇਹਨੂੰ ਜਵਾਬ ਹੋ ਗਿਆ ਤੇ ਇਹ ਮਜ਼ਦੂਰ ਪਰਿਵਾਰ ਸੀ ਤੇ ਘਰ ਲੈ ਕੇ ਆ ਗਏ ਆਪਣਾ ਨੌਜਵਾਨ। ਤੇ ਅਜੇ ਤੱਕ ਜਿਹੜਾ ਵਾ ਕੋਈ ਵੀ ਮਾਮਲਾ ਦਰਜ ਨਹੀਂ ਹੋਇਆ। ਚੋਹਲਾ ਸਾਹਿਬ ਥਾਣਾ ਜਿਹੜੀ ਦਰਖਾਸਤ ਦਿੱਤੀ ਗਈ ਇਹਨਾਂ ਤੋਂ।
ਕੀ ਮੰਗ ਕਰਦੇ ਜੀ?
ਮੰਗ ਅਸੀਂ ਕਰਦੇ ਹਾਂ ਵੀ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਵਾ ਤੇ ਦੋਸ਼ੀਆਂ ਨੂੰ ਜਿਹੜੀਆਂ ਸਲਾਖਾਂ ਦੇ ਪਿੱਛੇ ਜਿਹੜਾ ਧੱਕਣਾ ਚਾਹੀਦਾ।
ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ?
ਪੁਲਿਸ ਵੱਲੋਂ ਇਹ ਪਰਿਵਾਰ ਜਿਹੜੀ ਆ ਕੈਰੋਂ ਹਸਪੀਟਲ ਤੋਂ MLR ਲੈ ਕੇ ਗਏ ਸੀ ਤੇ ਉੱਥੇ ਪਵਨ ਮੁੰਸ਼ੀ ਆ ਤੇ ਉਹਨਾਂ ਵੱਲੋਂ ਜਿਹੜਾ ਵਾ ਉਹਨਾਂ ਆਖਿਆ ਵੀ ਇਹ ਜਿਹੜੀ ਰਿਪੋਰਟ ਵਾ ਇਹ ਵਾਪਸ ਲੈ ਜਾਓ, ਤੁਹਾਡਾ ਇੱਥੇ ਕੱਖ ਨਹੀਂ ਬਣਨਾ ਤੇ ਉੱਥੇ 10-20 ਹਜ਼ਾਰ ਰੁਪਈਆ ਲੈ ਕੇ ਤੇ ਜਿਹੜਾ ਰਾਜੀਨਾਮਾ ਕਰ ਲਓ ਤੇ ਤੁਹਾਡੀ ਕੋਈ 23-24 ਬਣਨੀ ਆ। ਤੇ ਮੈਂ ਜਿਹੜਾ ਵਾ ਉਹ ਪੁੱਛਣਾ ਚਾਹੁੰਦਾ SHO ਸਾਹਿਬ ਨੂੰ ਵੀ ਜਿਹੜਾ ਇਹ ਤੁਰ ਨਹੀਂ ਸਕਦਾ ਤੇ ਇਹਦੇ ਜਿਹੜੇ ਮਣਕੇ ਟੁੱਟੇ ਹੋਏ ਆ ਤੇ ਧੌਣ ਨੂੰ ਜਿਹੜਾ ਇਹਦੇ ਬੈਲਟ ਜਿਹੀ ਪਾਈ ਆ ਤੇ ਉਹ ਜਦੋਂ ਬੈਲਟ ਲਾਹ ਦਿੰਦੇ ਆ ਤੇ ਜਿਹੜਾ ਧੌਣ ਵੀ ਇੱਥੇ ਸੁੱਜ ਕੇ ਜਿਹੜੀ ਇੱਥੇ ਆ ਜਾਂਦੀ ਆ ਤੇ ਨਾ ਰੋਟੀ ਖਾ ਸਕਦਾ ਤੇ ਇਹ 23-24 ਲੱਗਦੀ ਇਹਨਾਂ ਦੀ। ਇਹ ਜਿਹੜਾ ਮੁੰਸ਼ੀ ਆ, ਮੁੰਸ਼ੀ ਆਮ ਆਦਮੀ ਪਾਰਟੀ ਦਾ ਕੋਈ ਰਿਸ਼ਤੇਦਾਰ ਵਾ, ਇਸ ਕਰਕੇ ਜਿਹੜਾ ਵਾ ਇਹਨਾਂ ਤੇ ਕਾਰਵਾਈ ਨਹੀਂ ਜਿਹੜੀ ਆ ਹੋ ਰਹੀ ਦੋਸ਼ੀਆਂ ਤੇ।